ਉਸ ਦੇ ਬਦਨ ਤੇ ਇੱਕ ਬਰੀਕ ਜਿਹਾ ਕਾਲਾ ਕੱਛਾ ਹੈ ਤੇ ਹੱਥ 'ਚ ਬਹੁਤ ਮਹਿੰਗੀ ਘੜੀ। ਉਹ ਆਪ ਨੰਗਾ ਹੈ ਤੇ ਤੁਹਾਡੇ ਲਈ ਵੀ ਇਨਸਟਰਕਸ਼ਨਸ ਨੇ। ਆਲਮੋਸਟ ਬਿਨਾਂ ਕੱਪੜਿਆਂ ਦੇ ਰਹੋ, ਸਰੀਰ ਤੇ ਬਹੁਤੇ ਕੱਪੜੇ ਰਿਕੁਆਇਰਡ ਨਹੀਂ। ਹਾਂ, ਟੈਂਪਰੇਚਰ ਇੱਥੇ 105 ਡਿਗਰੀ ਫਾਰਨਹਾਈਟ ਯਾਨੀ 40 ਡਿਗਰੀ ਤੋਂ ਵੀ ਉੱਪਰ ਹੋਊਗਾ। ਤੁਸੀਂ ਉਹ ਕਿਰਿਆਵਾਂ ਕਰਨੀਆਂ ਨੇ ਜਿਸ ਨੂੰ ਯੋਗ ਕਿਰਿਆਵਾਂ ਹੋਣ ਦਾ ਦਾਅਵਾ ਕੀਤਾ ਜਾਂਦਾ ਹੈ। ਕੁਝ ਅਜਿਹੀਆਂ ਅਸ਼ਲੀਲ ਕਿਰਿਆਵਾਂ ਵੀ ਇਸ ਵਿੱਚ ਸ਼ਾਮਲ ਨੇ ਜੋ ਆਮ ਇਨਸਾਨ ਦੇਖੇ ਤਾਂ ਸ਼ਰਮ ਨਾਲ ਪਾਣੀ ਪਾਣੀ ਹੋ ਜਾਏ, ਪਰ ਇੱਥੇ ਤੁਸੀਂ ਮੁੜਕੇ 'ਚ ਭਿੱਜਦੇ ਹੋ। ਤੁਹਾਨੂੰ ਜੋ ਜੋ ਕਿਹਾ ਜਾ ਰਿਹਾ ਹੁੰਦਾ ਹੈ, ਤੁਸੀਂ ਉਹ ਉਹ ਕਰਦੇ ਹੋ। ਇੱਥੇ ਉਦਾਂ ਕੋਈ ਭੇਦਭਾਵ ਨਜ਼ਰ ਨਹੀਂ ਆਉਂਦਾ। ਤੁਹਾਡੇ ਕੋਲ ਆਪਣੇ ਆਪਣੇ ਮੈਟਸ ਨੇ ਜਿਸ ਤੇ ਕੋਈ ਆਮ ਇਨਸਾਨ ਬੈਠਾ ਹੈ ਤੇ ਕੋਈ ਸੈਲੀਬ੍ਰਿਟੀ, ਕੋਈ ਪੋਲੀਟੀਸ਼ੀਅਨ, ਸਾਰੇ ਹਰ ਇੱਕ ਸਟੈਪ ਫੋਲੋ ਕਰ ਰਹੇ ਨੇ। ਉਸ 'ਚ ਕਿਸੇ ਦੇ ਸਰੀਰ ਦਾ ਕੋਈ ਅੰਗ ਦਿਸ ਰਿਹਾ ਹੈ, ਕਿਸੇ ਦਾ ਕੋਈ, ਪਰ ਇਸ ਨੂੰ ਨਾਰਮਲ ਗਿਣਿਆ ਜਾਂਦਾ ਹੈ। ਤੁਹਾਨੂੰ ਕੋਈ yoga ਟ੍ਰੇਨਰ, ਕੋਈ ਯੋਗ ਇੰਸਟ੍ਰਕਟਰ ਹੱਥ ਨਹੀਂ ਲਾ ਸਕਦਾ। ਉਹਨੂੰ ਅਲਾਉਡ ਹੀ ਨਹੀਂ ਕਿ ਉਹ ਕਿਸੇ ਨੂੰ ਵੀ ਹੱਥ ਲਾਏ। ਟੱਚ ਸਿਰਫ ਇੱਕ ਹੀ ਬੰਦਾ ਕਰ ਸਕਦਾ ਹੈ ਤੇ ਉਹ ਹੈ ਇਸ ਸਾਮਰਾਜ ਦਾ boss, big boss Bikram hot yoga Chaudhary. ਤੁਸੀਂ ਹੁਣ ਥੱਕ ਚੁੱਕੇ ਹੋ। ਤੁਸੀਂ ਇਹ ਬਿਕਰਮ yoga ਕਈ ਘੰਟਿਆਂ ਤੱਕ ਕਰ ਚੁੱਕੇ ਹੋ। ਤੁਸੀਂ ਆਪਣੇ ਯੋਗ ਗੁਰੂ ਬਿਕਰਮ ਚੌਧਰੀ ਦੀ ਹਰ ਇਨਸਟਰਕਸ਼ਨ ਸੁਣੀ ਹੈ ਤੇ ਉਹਨੂੰ ਫੋਲੋ ਕੀਤਾ ਹੈ। ਹੁਣ ਤੁਹਾਡੇ ਸਰੀਰ 'ਚ ਬਿਲਕੁਲ ਜਾਨ ਨਹੀਂ ਬਚੀ, ਪਰ ਤੁਹਾਡਾ ਮਨ ਤ੍ਰਿਪਤ ਹੈ ਕਿਉਂਕਿ ਇਹ ਦਾਅਵਾ ਕੀਤਾ ਗਿਆ ਹੈ ਤੁਹਾਡੇ ਅੱਗੇ ਕਿ ਇੱਥੇ ਆ ਕੇ ਇਦਾਂ ਕਰਨ ਨਾਲ ਤੁਹਾਡਾ ਹਰ ਰੋਗ ਭੱਜ ਜਾਏਗਾ। ਤੁਸੀਂ ਕਿਸੇ ਵੀ ਉਮਰ 'ਚ ਹੋਵੋ, ਤੁਸੀਂ ਸਿਹਤਮੰਦ ਹੋ ਜਾਓਗੇ। ਇਸ ਕਰਕੇ ਤੁਸੀਂ ਉਸ ਦੀ ਹਰ ਬਦਤਮੀਜ਼ੀ ਸਹਿ ਰਹੇ ਹੋ। ਇਸ ਦਾ ਸਾਮਰਾਜ ਕਿੱਦਾਂ ਦਾ ਸੀ? ਇਸ ਦੀ ਸ਼ੁਰੂਆਤ ਇਸ ਦੀਆਂ ਕਾਰਾਂ ਤੋਂ ਕਰਦੇ ਹਾਂ। ਇਸ ਦੀ ਪਾਰਕਿੰਗ 'ਚ ਦਿਸ ਜਾਂਦੀਆਂ ਸਨ 12 ਰੋਲਸ ਰੋਇਸ, 5 ਬੈਂਟਲੇਸ, ਇੱਕ 1971 ਦੀ ਪੌਂਟੀਐਕ ਲੈਮਾਨਸ, ਫੋਰਡ ਮਸਟੈਂਗ, ਫੋਰਡ GT40 ਤੇ ਹੋਰ ਉਹ ਲਗਜ਼ਰੀ ਕਾਰਾਂ ਜਿਨ੍ਹਾਂ ਦੇ ਨਾਮ ਵੀ ਸ਼ਾਇਦ ਮੈਨੂੰ ਬੋਲਣੇ ਨਾ ਆਉਣ। ਇਹ ਸਭ ਚੱਲਦਾ ਸੀ America 'ਚ ਤੇ ਜਿਸ ਕਲਾਸ ਦਾ ਮੈਂ ਜ਼ਿਕਰ ਕੀਤਾ ਸੀ, ਉਹਨੂੰ ਮੰਨ ਲਓ 1974 ਦਾ ਸਾਲ ਤੇ ਜਗ੍ਹਾ ਲਾਸ ਐਂਜਲਸ। ਇਹ ਅਮੀਰਾਂ ਦੀਆਂ yoga ਕਲਾਸਿਸ ਸਨ, ਮੋਸਟਲੀ ਗੋਰੇ ਗੋਰੀਆਂ ਹੀ ਆਉਂਦੇ ਸਨ ਤੇ ਇਹਨਾਂ ਨੂੰ ਵੱਖ-ਵੱਖ ਪੋਜ਼ਸ ਦੱਸਦਾ ਸੀ ਇਹ ਇੰਡੀਆ ਦਾ ਬਿਕਰਮ ਚੌਧਰੀ। ਇਹ ਦੱਸਦਾ ਸੀ ਕਿ ਇਦਾਂ ਨਹੀਂ ਕਿ ਮੈਂ ਹੁਣੇ ਤੋਂ ਹੀ ਇਹ ਕੰਮ ਕਰਾ ਰਿਹਾ, ਇਹ ਤਾਂ ਮੇਰਾ ਤਜਰਬਾ ਹੈ, ਮੈਂ 5 ਸਾਲ ਤੋਂ ਸਿੱਖ ਰਿਹਾ, ਮੈਂ ਭਾਰਤ ਤੋਂ ਇੱਕ ਉੱਚੇ ਲੈਵਲ ਦੇ ਗੁਰੂ ਤੋਂ ਗੁਰ ਲਏ ਨੇ ਤੇ ਹੁਣ ਮੈਂ ਹੀ ਬੈਸਟ ਹਾਂ ਕਿਉਂਕਿ ਮੈਂ ਤੁਹਾਡੀ ਹਰ ਬਿਮਾਰੀ ਨੂੰ ਜਾਂਦਿਆਂ ਕਰ ਸਕਦਾ। ਐਡਾ ਮਾੜਾ ਵਤੀਰਾ ਕਰਕੇ, ਅਸ਼ਲੀਲ ਹੋ ਕੇ Mandeep Kaur Sandhu ਵਰਗੀਆਂ ਹੋਰ ਆਮ ਕੁੜੀਆਂ ਦੇ ਸ਼ੋਸ਼ਣ ਦੇ ਇਲਜ਼ਾਮਾਂ ਦੇ ਵਿੱਚ ਅੱਜ ਵੀ ਇਹ ਬੰਦਾ ਕਿੱਦਾਂ ਸਿਖਾ ਰਿਹਾ ਹੈ ਯੋਗ? ਜਾਣਾਂਗੇ ਸੱਚੀ ਕਹਾਣੀ 'ਚ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਤੁਹਾਨੂੰ ਹੋਰ ਬਥੇਰਾ ਕੁਝ ਦੱਸਣਾ ਹੈ ਇਸ ਯੋਗ ਗੁਰੂ ਬਾਰੇ, ਪਰ ਪਹਿਲਾਂ ਉਸ ਇਲਜ਼ਾਮ ਦੀ ਗੱਲ ਕਰਦੇ ਹਾਂ ਜੋ ਬਥੇਰਾ ਹਾਈਲਾਈਟ ਹੋਇਆ ਸੀ 2016 ਚ, ਜੋ ਮੁੰਬਈ ਦੀ ਅੰਧੇਰੀ ਦੀ ਰਹਿਣ ਵਾਲੀ Mandeep Kaur Sandhu ਨੇ ਲਗਾਇਆ ਸੀ ਯੋਗ ਗੁਰੂ ਬਿਕਰਮ ਚੌਧਰੀ ਤੇ।
Mandeep Kaur Sandhu ਬਾਲੀਵੁੱਡ ਦੀਆਂ ਕਈ ਵੱਡੀਆਂ ਵੱਡੀਆਂ ਸੈਲੀਬ੍ਰਿਟੀਜ਼ ਨੂੰ yoga ਸਿਖਾਉਂਦੀ ਹੈ। ਉਸਨੇ ਕਿਹਾ ਸੀ ਕਿ ਇਹ ਬਾਬਾ ਵਾਲਾਂ 'ਚ ਕੰਘੀ ਕਰਨ ਨੂੰ ਵੀ ਕੋਈ ਸੋਹਣੀ ਮੁਟਿਆਰ ਨੂੰ ਹੀ ਬੁਲਾਉਂਦਾ ਸੀ। ਆਪਣਾ ਸਾਰਾ ਕੰਮ ਇਹਨੇ ਸੋਹਣੀਆਂ ਜਨਾਨੀਆਂ ਤੋਂ ਹੀ ਕਰਾਉਣਾ ਹੁੰਦਾ ਸੀ ਤੇ ਮੈਨੂੰ ਕਹਿਣਾ ਕਿ ਮੇਰੇ ਉਹ ਵਾਲੇ ਅੰਗਾਂ ਤੇ ਮਾਲਿਸ਼ ਕਰ। ਮਿਡ ਡੇ ਨਾਲ ਖਾਸ ਗੱਲਬਾਤ ਵਿੱਚ ਸੰਧੂ ਨੇ ਦੱਸਿਆ ਸੀ ਕਿ ਉਹਨਾਂ ਨੇ 2009 ਵਿੱਚ ਲਾਸ ਵੇਗਾਸ ਵਿੱਚ ਚੌਧਰੀ ਦੀ yoga ਟ੍ਰੇਨਿੰਗ ਵਿੱਚ ਦਾਖਲਾ ਲਿਆ ਸੀ। 3 ਸਾਲ ਪਹਿਲਾਂ ਉਹਨਾਂ ਦੇ ਪਤੀ ਦਾ ਦੇਹਾਂਤ ਹੋ ਗਿਆ ਸੀ ਅਤੇ ਉਹਨਾਂ ਦੇ ਭਰਾ ਸੁਖਬੀਰ ਸਿੰਘ ਨੂੰ ਲੱਗਿਆ ਸੀ ਕਿ ਇਹ ਕੋਰਸ ਮੈਨੂੰ ਦੁੱਖ ਤੋਂ ਉਭਾਰਨ 'ਚ ਮਦਦ ਕਰੇਗਾ। ਸੰਧੂ ਕਹਿੰਦੀ, ਵੇਗਾਸ ਵਿੱਚ ਟ੍ਰੇਨਿੰਗ ਤੋਂ ਇੱਕ ਦਿਨ ਪਹਿਲਾਂ ਮੇਰੀ ਮੁਲਾਕਾਤ ਲਾਸ ਐਂਜਲਸ ਸਥਿਤ ਹੈੱਡ ਆਫਿਸ ਵਿੱਚ ਬਿਕਰਮ ਚੌਧਰੀ ਨਾਲ ਹੋਈ। ਉਹ ਮੈਨੂੰ ਘੂਰਦੇ ਰਹੇ ਤੇ ਆਪਣੇ ਇੱਕ ਅਧਿਕਾਰੀ ਨੂੰ ਭੇਜ ਕੇ ਮੈਨੂੰ ਪੁੱਛਿਆ ਕਿ ਕੀ ਮੈਨੂੰ ਮਾਲਿਸ਼ ਕਰਨੀ ਆਉਂਦੀ ਹੈ। ਹਰਿਆਣਾ ਤੋਂ ਯੋਗ 'ਚ ਗ੍ਰੈਜੂਏਟ ਡਿਗਰੀ ਕਰਨ ਕਰਕੇ ਮੈਨੂੰ ਮਸਾਜ ਕਰਨੀ ਆਉਂਦੀ ਸੀ। ਮੈਨੂੰ ਉਹਨਾਂ ਦੇ ਆਫਿਸ ਵਿੱਚ ਮਿਲਣ ਦੇ ਲਈ ਕਿਹਾ ਗਿਆ। ਉਹ ਆਪਣੇ ਅੰਡਰਵੇਅਰ ਵਿੱਚ ਹੀ ਅੰਦਰ ਆਏ, ਜਿਸ ਨੂੰ ਉਹ ਆਪਣੇ ਸੈਸ਼ਨਸ ਦੇ ਦੌਰਾਨ ਅਕਸਰ ਪਹਿਨਦੇ ਸਨ। ਸੰਧੂ ਦੁਆਰਾ 1.5 ਘੰਟੇ ਤੱਕ ਮਾਲਿਸ਼ ਕਰਨ ਦੇ ਬਾਅਦ ਚੌਧਰੀ ਨੇ ਕਥਿਤ ਤੌਰ ਤੇ ਟਿੱਪਣੀ ਕੀਤੀ ਕਿ ਭਾਰਤੀ ਬਹੁਤ ਕਮਜ਼ੋਰ ਹੁੰਦੇ ਨੇ ਕਿਉਂਕਿ ਉਹ ਸ਼ਾਕਾਹਾਰੀ ਹੁੰਦੇ ਨੇ। ਸੰਧੂ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਟ੍ਰੇਨਿੰਗ ਦੇ ਦੌਰਾਨ ਮਾਲਿਸ਼ ਸੈਸ਼ਨਸ ਵਿੱਚ ਮਦਦ ਕਰਨ ਦੇ ਲਈ ਕਹਿਣ ਤੇ ਸਹਿਮਤ ਹੋ ਗਏ। ਸੰਧੂ ਨੇ ਦੱਸਿਆ ਕਿ ਇਹ ਕੋਰਸ ਕਾਫੀ ਡੀਪ ਸੀ, ਜਿਸ ਵਿੱਚ ਰੋਜ਼ ਘੱਟੋ-ਘੱਟ ਦੋ ਬਿਕਰਮ ਯੋਗ ਸੈਸ਼ਨਸ ਅਤੇ ਉਸ ਦੇ ਬਾਅਦ ਲੈਕਚਰਸ ਹੁੰਦੇ ਸਨ। Mandeep Kaur Sandhu ਨੇ ਦੱਸਿਆ ਕਿ ਇੱਕ ਵਕਤ ਅਜਿਹਾ ਆਇਆ ਜਦੋਂ ਚੌਧਰੀ ਨੇ ਟ੍ਰੇਨਰਸ ਨੂੰ ਥੱਕੇ ਹੋਣ ਦੇ ਬਾਵਜੂਦ ਦੇਰ ਰਾਤ ਤੱਕ ਫਿਲਮਾਂ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਵਾਰ ਥਕਾ ਦੇਣ ਵਾਲੇ ਦਿਨ ਦੇ ਬਾਅਦ ਉਹਨਾਂ ਨੇ ਮੈਨੂੰ ਰਾਤ ਦੇ 2 ਵਜੇ ਮਸਾਜ ਦੇ ਲਈ ਬੁਲਾਇਆ। ਉਸ ਰਾਤ ਉਹਨਾਂ ਨੇ ਮੈਨੂੰ ਆਪਣੇ ਗੁਪਤ ਅੰਗਾਂ ਦੀ ਮਾਲਿਸ਼ ਕਰਨ ਦੇ ਲਈ ਕਿਹਾ ਤੇ ਮੈਂ ਦੰਗ ਰਹਿ ਗਈ। ਮੈਂ ਮਨਾ ਕੀਤਾ ਤੇ ਕਿਹਾ ਕਿ ਤੁਸੀਂ ਮੇਰੇ ਗੁਰੂ ਹੋ, ਮੈਂ ਤੁਹਾਨੂੰ ਗਲਤ ਤਰੀਕੇ ਨਾਲ ਸਪਰਸ਼ ਨਹੀਂ ਕਰ ਸਕਦੀ। ਉਹਨਾਂ ਨੇ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਠੀਕ ਹੈ, ਪਰ ਮੈਂ ਬਹਾਨਾ ਬਣਾ ਕੇ ਉੱਥੋਂ ਚਲੀ ਗਈ। ਸੰਧੂ ਨੇ ਦੱਸਿਆ ਕਿ ਉਹਨਾਂ ਨੇ ਘਟਨਾ ਦੀ ਜਾਣਕਾਰੀ ਤੁਰੰਤ ਬਿਕਰਮ ਦੀ ਭਤੀਜੀ ਮਨਾਲੀ ਨੂੰ ਦਿੱਤੀ ਅਤੇ ਉਹਨਾਂ ਤੋਂ 10 ਲੱਖ ਰੁਪਏ ਦੀ ਜਿਹੜੀ ਸ਼ੁਰੂਆਤੀ ਫੀਸ ਸੀ, ਉਹ ਵਾਪਸ ਕਰਨ ਨੂੰ ਕਿਹਾ ਤਾਂ ਕਿ ਉਹ ਕੋਰਸ ਵਿੱਚ ਹੀ ਛੱਡ ਸਕੇ। ਪਰ ਕੋਰਸ ਦੇ ਪ੍ਰਬੰਧਕਾਂ ਵਿੱਚੋਂ ਇੱਕ ਮਨਾਲੀ ਨੇ ਸੰਧੂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਇੱਕ ਗਲਤਫਹਿਮੀ ਸੀ ਅਤੇ ਉਹਨਾਂ ਨੂੰ ਕੋਰਸ ਜਾਰੀ ਰੱਖਣਾ ਚਾਹੀਦਾ ਹੈ। ਉਹ ਮਿਡ ਡੇ ਨੂੰ ਦਿੱਤੇ ਇੰਟਰਵਿਊ ਵਿੱਚ ਅੱਗੇ ਕਹਿੰਦੀ ਕਿ ਅਗਲੇ ਦਿਨ ਮੈਂ ਸੈਸ਼ਨ ਵਿੱਚ ਅੱਗੇ ਬੈਠਣ ਦੀ ਬਜਾਏ ਪਿੱਛੇ ਜਾ ਕੇ ਬੈਠ ਗਈ। ਬਿਕਰਮ ਆ ਕੇ ਮੇਰੇ ਨਾਲ ਬੈਠ ਗਏ ਅਤੇ ਮੈਨੂੰ ਪੁੱਛਣ ਲੱਗੇ ਕਿ ਕੀ ਤੂੰ ਠੀਕ ਹੈ? ਮੈਂ ਉਹਨਾਂ ਨੂੰ ਕਿਹਾ ਕਿ ਮੈਂ ਠੀਕ ਨਹੀਂ ਹਾਂ, ਕਿਉਂਕਿ ਉਹਨਾਂ ਨੇ ਗੁਰੂ ਦੀ ਤਰ੍ਹਾਂ ਮੇਰੇ ਨਾਲ ਵਤੀਰਾ ਨਹੀਂ ਕੀਤਾ। ਮਨਦੀਪ ਕਹਿੰਦੀ, ਮੈਂ ਬਿਲਕੁਲ ਇਕੱਲੀ ਸੀ, ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਕੀ ਕਰਾਂ, ਇਸ ਲਈ ਮੈਂ ਕੋਈ ਕੇਸ ਦਰਜ ਨਹੀਂ ਕੀਤਾ। ਜਲਦੀ ਹੀ ਮਨਾਲੀ ਚੌਧਰੀ ਦੀ ਪਤਨੀ ਰਾਜਸ਼੍ਰੀ ਅਤੇ ਪਰਿਵਾਰ ਦੇ ਹੋਰ ਮੈਂਬਰ Mandeep Kaur Sandhu ਨੂੰ ਮਾਲਿਸ਼ ਦੇ ਲਈ ਬੁਲਾਉਣ ਲੱਗੇ। ਸੰਧੂ ਨੇ ਕਿਹਾ ਕਿ ਇਸ ਦਾ ਮਕਸਦ ਉਸ ਨੂੰ ਬਦਨਾਮ ਕਰਨਾ ਅਤੇ ਇਹ ਸਾਬਤ ਕਰਨਾ ਸੀ ਕਿ ਬਿਕਰਮ ਚੌਧਰੀ ਹੀ ਇਕੱਲੇ ਅਜਿਹੇ ਵਿਅਕਤੀ ਨਹੀਂ ਨੇ ਜਿਨ੍ਹਾਂ ਨੇ ਉਸ ਨੂੰ ਮਾਲਿਸ਼ ਲਈ ਬੁਲਾਇਆ ਸੀ। ਲਗਭਗ ਉਸੇ ਵਕਤ ਸੰਧੂ ਨੇ ਆਪਣੇ ਕੋਰਸਮੇਟਸ ਦੇ ਵਿੱਚ ਉਸ ਦੇ ਖੁਦ ਦੇ ਬਾਰੇ ਇਹ ਅਫਵਾਹ ਸੁਣੀ ਕਿ ਇਹ ਪਾਗਲ ਅਤੇ ਸਮਲੈਂਗਿਕ ਹੈ।
ਇੱਕ ਸ਼ੁਭ ਚਿੰਤਕ ਨੇ ਉੱਥੇ Mandeep Kaur Sandhu ਦੀ ਜਾਣ ਪਛਾਣ ਐਲਿਜ਼ਾਬੈਥ ਵਿਨਫੀਲਡ ਨਾਲ ਕਰਾਈ, ਜੋ ਕੋਚਿੰਗ ਸੈਂਟਰ ਵਿੱਚ ਡਾਕਟਰ ਸੀ। ਉਹ ਕਹਿੰਦੀ, ਮੈਂ ਐਲਿਜ਼ਾਬੈਥ ਨੂੰ ਆਪਣੀ ਕਹਾਣੀ ਦੱਸੀ ਅਤੇ ਉਸਨੇ ਵੀ ਪੁਸ਼ਟੀ ਕੀਤੀ ਕਿ ਕੋਈ ਮੇਰੇ ਬਾਰੇ ਵਿੱਚ ਅਫਵਾਹਾਂ ਫੈਲਾ ਰਿਹਾ ਹੈ। ਖੈਰ, ਸੰਧੂ ਨੇ ਕੋਰਸ ਪੂਰਾ ਕੀਤਾ ਤੇ ਆਪਣੀ ਚਚੇਰੀ ਭੈਣ ਦੇ ਨਾਲ ਨਿਊਯਾਰਕ ਚਲੀ ਗਈ ਤੇ ਫਿਰ 2010 ਵਿੱਚ ਮੁੰਬਈ ਵਾਪਸ ਆ ਗਈ। ਸੰਧੂ ਨੇ ਅੱਗੇ ਕੀ ਕੀਤਾ, ਇਹ ਮੈਂ ਬਾਅਦ ਚ ਦੱਸੂੰਗੀ, ਪਰ ਪਹਿਲਾਂ ਜ਼ਰਾ ਬਿਕਰਮ ਚੌਧਰੀ ਨੂੰ ਹੋਰ ਪਹਿਲਾਂ ਤੋਂ ਜਾਣ ਲਈਏ। ਬਿਕਰਮ ਚੌਧਰੀ ਦਾ ਜਨਮ 10 ਫਰਵਰੀ 1944 ਨੂੰ ਕੋਲਕਾਤਾ ਤੇ ਉਸ ਵਕਤ ਦੇ ਕਲਕੱਤੇ ਵਿੱਚ ਹੋਇਆ ਸੀ। ਦਾਅਵੇ ਮੁਤਾਬਕ ਉਹਨਾਂ ਨੇ 3-4 ਸਾਲ ਦੀ ਉਮਰ ਤੋਂ ਯੋਗ ਸਿੱਖਣਾ ਸ਼ੁਰੂ ਕੀਤਾ। ਉਸਨੇ ਵਿਸ਼ਨੂੰ ਚਰਨ ਘੋਸ਼, ਪਰਮਹੰਸ ਯੋਗਾਨੰਦ ਦੇ ਭਰਾ ਤੋਂ ਯੋਗ ਦੀ ਸਿੱਖਿਆ ਲਈ, ਜੋ ਸਹੀ ਹੈ ਕਿ ਗਲਤ ਮੈਨੂੰ ਨਹੀਂ ਪਤਾ। ਇਹ ਦਾਅਵਾ ਕਰਦਾ ਰਿਹਾ ਹੈ ਕਿ ਉਸਨੇ ਛੋਟੇ ਹੁੰਦਿਆਂ ਤੋਂ ਹੀ ਲਗਾਤਾਰ ਤਿੰਨ ਵਾਰ ਨੈਸ਼ਨਲ yoga ਚੈਂਪੀਅਨਸ਼ਿਪ ਜਿੱਤੀ। ਹਾਲਾਂਕਿ ਬਾਅਦ ਵਿੱਚ ਕੁਝ ਜਾਂਚਾਂ ਵਿੱਚ ਇਸ ਦਾਅਵੇ ਤੇ ਸਵਾਲ ਵੀ ਚੱਕੇ ਗਏ। ਬਹੁਤ ਥਾਵਾਂ ਤੇ ਇਹੀ ਗੱਲ ਆਉਂਦੀ ਹੈ ਕਿ ਇਹ ਸਾਰੇ ਦਾਅਵੇ ਝੂਠੇ ਨੇ। ਬਿਕਰਮ ਵੱਡਾ ਹੁੰਦਾ ਹੈ ਤਾਂ 1969 ਤੋਂ ਲੈ ਕੇ ਸਾਲ 1971 ਤੱਕ ਭਾਰਤ 'ਚ yoga ਸਿਖਾਉਣਾ ਸ਼ੁਰੂ ਕਰ ਦਿੰਦਾ ਹੈ, ਪਰ ਇੱਥੇ ਇਸ ਨੂੰ ਕਾਮਯਾਬੀ ਨਹੀਂ ਮਿਲਦੀ, ਕਿਉਂਕਿ ਉਸ ਵਕਤ ਤੇ ਯੋਗ ਨੂੰ ਇਦਾਂ ਕਮਰਸ਼ੀਅਲ ਮੰਨਣ ਵਾਲੀ ਗੇਮ ਸ਼ੁਰੂ ਨਹੀਂ ਸੀ ਹੋਈ। ਰੀਜ਼ਨ ਇਹ ਹੁੰਦਾ ਹੈ ਕਿ ਦੇਸ਼ ਨੂੰ ਆਜ਼ਾਦ ਹੋਇਆਂ ਅਜੇ ਕੁਝ ਹੀ ਵਕਤ ਹੋਇਆ ਹੁੰਦਾ ਹੈ ਤੇ ਲੋਕ ਅਜੇ ਇਹੀ ਸਮਝਣ 'ਚ ਮਸਰੂਫ ਹੁੰਦੇ ਨੇ ਕਿ ਸਰਵਾਈਵ ਕਿੱਦਾਂ ਕਰੀਏ। 1971 ਵਿੱਚ ਇਹ ਲਾਸ ਐਂਜਲਸ ਦਾ ਰੁਖ ਕਰ ਲੈਂਦਾ ਹੈ। ਉਸ ਵਕਤ ਦੇ America ਵਿੱਚ ਵੀ ਇੱਕ ਨਵਾਂ ਦੌਰ ਸੀ। ਲੋਕ ਬੜੇ ਪ੍ਰੈਸ਼ਰ ਦੇ ਬਾਅਦ ਖੁਦ ਦੇ ਵੱਲ ਆਏ ਸਨ। ਉਹ ਹੁਣ ਖੁੱਲ੍ਹ ਕੇ ਜਿਉਣਾ ਚਾਹੁੰਦੇ ਸਨ। ਉਹੀ ਵਕਤ ਸੀ ਜਦੋਂ ਕਾਮ ਵਾਸਨਾ ਦੀ ਤ੍ਰਿਪਤੀ ਲਈ ਉਦੋਂ ਉੱਥੇ ਕਈ ਸੈਂਟਰਸ ਖੁੱਲ੍ਹੇ ਸਨ ਤੇ ਇੱਥੇ ਸਹੀ ਵਕਤ ਦੀ ਚੋਣ ਕਰਕੇ 73-74 ਚ ਬਿਕਰਮ ਨੇ ਆਪਣਾ ਇੱਕ ਯੋਗ ਸਟੂਡੀਓ ਖੋਲ੍ਹਿਆ। ਖੋਲ੍ਹਿਆ ਵੀ ਕੀ, ਉਸ ਦੀ ਕਿਸਮਤ ਨੇ ਉਹਨੂੰ ਖੁਲਵਾ ਦਿੱਤਾ। ਪਹਿਲਾਂ ਤਾਂ ਇਹ ਨਿੱਕੀਆਂ-ਮੋਟੀਆਂ yoga ਦੀਆਂ ਕਲਾਸਿਸ ਹੀ ਲੈਂਦਾ ਸੀ ਤੇ ਇਸੇ ਦੌਰਾਨ ਇਸ ਦੀ ਮੁਲਾਕਾਤ ਹੁੰਦੀ ਆ ਮੈਕਲੀਨ ਤੇ ਐਨੀ ਨਾਮ ਦੀਆਂ ਦੋ ਬੇਹੱਦ ਅਮੀਰ ਕੁੜੀਆਂ ਦੇ ਨਾਲ। ਅਮਰੀਕਨ ਸਮਾਜ ਤੇ ਮੂਲ ਦੀਆਂ ਇਹਨਾਂ ਕੁੜੀਆਂ ਨੂੰ ਬਿਕਰਮ ਚੌਧਰੀ ਦਾ ਇਹ ਵਿਲੱਖਣ ਸਟਾਈਲ ਬੇਹੱਦ ਪ੍ਰਭਾਵਿਤ ਕਰਦਾ ਹੈ। ਉਹਨਾਂ ਲਈ ਇਸ ਦੀਆਂ ਸਪੈਸ਼ਲ yoga ਟੈਕਨੀਕਸ ਯੂਨੀਕ ਹੁੰਦੀਆਂ ਨੇ। ਉਹ ਇਸ ਦੀਆਂ ਫੈਨ ਹੋ ਜਾਂਦੀਆਂ ਨੇ ਬਿਲਕੁਲ, ਤੇ ਫਿਰ ਲਾਸ ਐਂਜਲਸ 'ਚ ਇਹਨੂੰ ਇੱਕ ਹਾਲ ਲੈ ਦਿੰਦੀਆਂ ਨੇ ਜੋ ਇਸ ਦਾ ਯੋਗ ਸਟੂਡੀਓ ਬਣ ਜਾਂਦਾ ਹੈ। ਇਦਾਂ ਨਹੀਂ ਕਿ ਬਿਕਰਮ ਤੋਂ ਪਹਿਲਾਂ America 'ਚ ਹੋਰ ਯੋਗ ਸੈਂਟਰਸ ਨਹੀਂ ਸਨ, ਬਿਲਕੁਲ ਸਨ। ਤੁਹਾਨੂੰ ਦੱਸਿਆ ਨਾ ਕਿ ਇਹ ਉਹ ਦੌਰ ਸੀ ਜਦੋਂ ਲੋਕ ਖੁਦ ਵੱਲ ਧਿਆਨ ਦੇ ਰਹੇ ਸਨ, ਆਪਣੀ ਹੈਲਥ, ਲਾਈਫਸਟਾਈਲ ਤੇ ਲੇਡੀਜ਼ ਆਪਣੀਆਂ ਫਿਗਰ ਵੱਲ ਫੋਕਸ ਸਨ। ਪਰ ਬਿਕਰਮ ਚੌਧਰੀ ਨੇ ਸਿਰਫ ਯੋਗ ਸਟੂਡੀਓ ਨਹੀਂ ਸੀ ਖੋਲ੍ਹਿਆ, ਨਾਲ ਨਾਲ ਉਹ ਪੂਰੇ ਵਿਸ਼ਵਾਸ ਨਾਲ, ਧੜੱਲੇ ਨਾਲ ਦਾਅਵਾ ਕਰਦਾ ਸੀ ਕਿ ਮੈਂ 5 ਸਾਲ ਦੀ ਉਮਰ ਤੋਂ ਯੋਗ ਸਿੱਖ ਰਿਹਾ ਤੇ ਇਹ ਸਿਰਫ ਤੁਹਾਡੀ ਦਿੱਖ ਚੇਂਜ ਨਹੀਂ ਕਰੂ, ਤੁਹਾਡੀ ਹਰ ਬਿਮਾਰੀ ਜੜ੍ਹ ਤੋਂ ਖਤਮ ਕਰੂ। ਮੇਰਾ yoga ਤੁਹਾਡੀ ਪੂਰੀ ਜ਼ਿੰਦਗੀ ਜਾਦੂਈ ਤਰੀਕੇ ਨਾਲ ਬਦਲ ਦੇਗਾ।
ਗੋਰੇ ਗੋਰੀਆਂ ਇਸ ਦੀਆਂ ਗੱਲਾਂ ਤੋਂ ਇੰਨਾ ਕੁ ਜ਼ਿਆਦਾ ਇੰਪ੍ਰੈਸ ਹੋ ਰਹੇ ਸਨ ਕਿ ਉਹਨਾਂ ਨੂੰ ਤਾਂ ਇਸ ਵਿੱਚ ਕੋਈ ਰੱਬ ਹੀ ਨਜ਼ਰ ਆ ਰਿਹਾ ਸੀ। ਉਹਨਾਂ ਲਈ ਹੁਣ ਉਹ ਸਟੂਡੈਂਟ ਨਹੀਂ, ਇਸ ਦੇ ਭਗਤ ਬਣ ਰਹੇ ਸਨ। ਇਸ ਨੇ ਆਪਣੇ ਯੋਗ ਸਟੂਡੀਓ ਦਾ ਐਟਮੋਸਫੇਅਰ ਤੇ ਟੈਂਪਰੇਚਰ ਬਾਕੀ yoga ਸੈਂਟਰਸ ਤੋਂ ਜਮਾ ਡਿਫਰੈਂਟ ਰੱਖਿਆ ਹੋਇਆ ਸੀ। ਬਾਕੀ yoga ਸੈਂਟਰਸ ਤੇ ਸਿੱਖਣ ਵਾਲਿਆਂ ਨਾਲ ਟੀਚਰਸ ਨਿਮਰਤਾ ਨਾਲ ਪੇਸ਼ ਆਉਂਦੇ ਸਨ, ਜਦਕਿ ਬਿਕਰਮ ਆਪਣੇ ਸਟੂਡੈਂਟਸ ਨਾਲ ਬੇਹੱਦ ਸਖਤ ਲਹਿਜ਼ੇ 'ਚ ਗੱਲ ਕਰਦਾ ਸੀ। ਇਸ ਕਰਕੇ ਉਹ ਇਸ ਤੋਂ ਡਰਦੇ ਵੀ ਸਨ ਤੇ ਇਹਨੂੰ ਪਾਵਰਫੁਲ ਵੀ ਮੰਨਦੇ ਸਨ। ਦੂਜਾ ਇਹ ਕਿ ਬਾਕੀ yoga ਸੈਂਟਰਸ ਦੇ ਅੰਦਰ ਟੈਂਪਰੇਚਰ ਨਾਰਮਲ ਹੁੰਦਾ ਸੀ ਤੇ ਇੱਥੇ 40 ਡਿਗਰੀ ਤੋਂ ਉੱਪਰ। ਹੁਣ ਇੱਥੇ ਬਿਕਰਮ ਆਪਣੇ ਸਟੂਡੈਂਟਸ ਨੂੰ ਕਹਿੰਦਾ ਕਿ ਕੱਪੜੇ ਨਾ ਦੇ ਬਰਾਬਰ ਹੀ ਪਾਓ ਤੇ ਉਹ ਮੰਨਦੇ ਵੀ। ਹੌਲੀ-ਹੌਲੀ ਬਿਕਰਮ ਪਪੂਲਰ ਹੁੰਦਾ ਜਾਂਦਾ। ਇਹ ਇੱਕ ਹੋਰ ਕੰਮ ਕਰਦਾ ਬੜਾ ਡਿਫਰੈਂਟ। ਇਹ 26 yoga ਦੇ ਅਜਿਹੇ ਪੋਜ਼ਸ ਇਜਾਦ ਕਰਦਾ ਹੈ ਜੋ ਕਦੀ ਕਿਸੇ ਨੇ ਵੇਖੇ ਸੁਣੇ ਨਹੀਂ ਹੁੰਦੇ। ਇਹ ਆਪਣੀਆਂ ਹੀ ਕਿਰਿਆਵਾਂ ਲੋਕਾਂ ਨੂੰ ਕਰਾਉਂਦਾ ਹੈ ਤੇ ਇਸ ਆਪਣੀ ਤਰ੍ਹਾਂ ਦੇ yoga ਨੂੰ ਇਹ ਬਿਕਰਮ yoga ਕਹਿੰਦਾ ਹੈ। ਹੁਣ ਪੋਲੀਟੀਸ਼ੀਅਨਸ ਹੋਣ ਜਾਂ ਹਾਲੀਵੁੱਡ ਦੇ ਸੈਲੀਬ੍ਰਿਟੀਜ਼, ਸਾਰੇ ਇਸ ਦੇ ਮੁਰੀਦ ਹੋਏ ਫਿਰਦੇ ਆ ਤੇ ਇਸ ਕੋਲ ਆ ਕੇ ਬਿਕਰਮ yoga ਕਰਦੇ ਆ, ਸਿੱਖਦੇ ਆ। ਹੁਣ ਇਸ ਦੇ ਸੈਂਟਰਸ ਵੱਖ-ਵੱਖ ਥਾਵਾਂ ਤੇ ਰਾਜਾਂ 'ਚ ਖੁੱਲਦੇ ਜਾਂਦੇ ਆ, ਖੁੱਲਦੇ ਜਾਂਦੇ ਆ, ਜਿਵੇਂ ਪੂਰੀ ਦੁਨੀਆ ਨੂੰ ਬਸ ਬਿਕਰਮ yoga ਹੀ ਚਾਹੀਦਾ ਹੋਵੇ। ਸਭ ਆਪਣੀਆਂ ਬਿਮਾਰੀਆਂ ਦੇ ਇਲਾਜ ਲਈ ਬਿਕਰਮ yoga ਸਿੱਖਦੇ ਕਰਦੇ, ਡਾਕਟਰਸ ਦੀ ਪੋਜੀਸ਼ਨ ਡਾਊਨ ਕਰਕੇ, ਕਿਉਂਕਿ ਬਿਕਰਮ ਚੌਧਰੀ ਦਾ ਦਾਅਵਾ ਹੁੰਦਾ ਹੈ ਕਿ ਮੇਰੇ 26 ਪੋਜ਼ਸ ਕਰੋਗੇ ਤਾਂ ਮਤਲਬ ਹੀ ਨਹੀਂ ਕਿ ਕੋਈ ਰੋਗ ਰਹਿ ਜਾਏ ਤੁਹਾਡੇ ਨਾਲ। ਹੁਣ ਹੁੰਦਾ ਇਹ ਹੈ ਕਿ ਬਿਕਰਮ yoga ਦੇ ਨਾਮ ਨਾਲ ਆਪਣਾ ਨਾਮ ਰਲਾ ਕੇ ਕਈ ਹੋਰ yoga ਸੈਂਟਰਸ ਵੀ ਲੋਕ ਖੋਲ੍ਹ ਲੈਂਦੇ ਆ। ਉਹੀ ਵਾਲਾ ਹਿਸਾਬ ਕਿ ਜਦੋਂ ਕੋਈ ਚੀਜ਼ ਪਪੂਲਰ ਹੋ ਜਾਂਦੀ ਹੈ ਤਾਂ ਉਸ ਦੀ ਕਾਪੀ ਬਣ ਜਾਂਦੀ ਹੈ। ਸੋ ਉਹਨਾਂ ਸੈਂਟਰਸ ਦੇ ਵਿੱਚ ਵੀ ਬਿਕਰਮ ਦੇ ਇਜਾਦ ਕੀਤੇ ਪੋਜ਼ਸ ਸਿਖਾਏ ਜਾਂਦੇ ਨੇ। ਬਿਕਰਮ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਤੇ ਉਹ 2011 ਚ ਅਦਾਲਤ ਦਾ ਰੁਖ ਕਰਦਾ ਹੈ ਕਿ ਇਹ ਮੇਰੇ ਬਣਾਏ ਪੋਜ਼ਸ ਨੇ ਤੇ ਕੋਈ ਹੋਰ ਇਹਨਾਂ ਨੂੰ ਸਿਖਾ ਨਹੀਂ ਸਕਦਾ। ਪਰ ਇਸ ਤੇ ਅਦਾਲਤ ਕਹਿੰਦੀ ਹੈ ਕਿ ਇਹ ਤਾਂ ਨੌਲੇਜ ਹੈ ਤੇ ਸਿੱਖਿਆ ਕੋਈ ਵੀ ਲੈ ਸਕਦਾ ਹੈ, ਸੋ ਇਹ ਕਿਸੇ ਦੀ ਜਾਗੀਰ ਨਹੀਂ ਹੈ। ਉਸ ਵਕਤ ਤੱਕ ਬਿਕਰਮ ਚੌਧਰੀ ਦੇ ਪੂਰੀ ਦੁਨੀਆ 'ਚ 1650 ਸੈਂਟਰ ਖੁੱਲ ਚੁੱਕੇ ਹੁੰਦੇ ਆ। ਸੋ ਇੰਨਾ ਅੰਨ੍ਹਾ ਪੈਸਾ, ਇੰਨੀ ਸ਼ੋਹਰਤ, ਬਿਕਰਮ ਚੌਧਰੀ ਉਸ ਟਾਈਮ ਰੱਬ ਬਣਿਆ ਬੈਠਾ ਸੀ। ਕਈ ਕਾਲੇ ਰਾਜ਼ ਸਨ ਇਸ ਦੇ ਜੋ ਸਾਹਮਣੇ ਆਉਣੇ ਹੀ ਸਨ ਇੱਕ ਦਿਨ। ਅਰਲੀ ਮਾਰਨਿੰਗ ਤੋਂ ਦੇਰ ਸ਼ਾਮ ਤੱਕ yoga ਸੈਸ਼ਨਸ ਚੱਲਦੇ, ਟ੍ਰੇਨਿੰਗ, ਲੈਕਚਰਸ ਸਭ ਹੁੰਦਾ ਤੇ ਫਿਰ ਸਟੂਡੈਂਟਸ ਏਡੇ ਥੱਕ ਜਾਂਦੇ ਕਿ ਉਹਨਾਂ 'ਚ ਜਾਨ ਹੀ ਨਹੀਂ ਬਚਦੀ। ਪਰ ਜਿਵੇਂ ਰਾਤ ਹੁੰਦੀ ਤਾਂ ਬਿਕਰਮ ਕਿਸੇ ਚੋਜ਼ਨ ਕੁੜੀ ਨੂੰ ਆਪਣੇ ਰੂਮ 'ਚ ਬੁਲਾਉਂਦਾ ਤੇ ਮੀਡੀਆ ਰਿਪੋਰਟਸ ਮੁਤਾਬਕ ਉਸ ਨੂੰ ਇਮੋਸ਼ਨਲੀ ਬਲੈਕਮੇਲ ਕਰਦਾ ਕਿ ਜੇ ਅੱਜ ਰਾਤ ਤੂੰ ਮੇਰੇ ਨਾਲ ਸੰਬੰਧ ਨਹੀਂ ਬਣਾਏ ਤਾਂ ਮੇਰੀ ਮੌਤ ਹੋ ਸਕਦੀ ਹੈ। ਹੁਣ ਇੱਕ ਕੁੜੀ ਜੋ ਪੂਰੇ ਦਿਨ ਦੀ ਥੱਕੀ ਆ, ਮੈਂਟਲੀ ਵੀ ਤੇ ਫਿਜ਼ੀਕਲੀ ਵੀ, ਉਹ ਕੁਝ ਸੋਚ ਨਹੀਂ ਪਾ ਰਹੀ। ਉਸ ਨੂੰ ਬਸ ਇਹ ਪਤਾ ਕਿ ਜੋ ਬੰਦਾ ਮੇਰੇ ਅੱਗੇ ਬੈਠਾ ਉਹ ਐਕਸਟ੍ਰੀਮ ਪਾਵਰਫੁਲ ਆ, 5 ਮਿੰਟ ਜਿਸ ਨਾਲ ਮਿਲਣ ਲਈ ਹਾਲੀਵੁੱਡ ਸੈਲੀਬ੍ਰਿਟੀਜ਼ ਵੀ ਤਰਸ ਜਾਂਦੇ ਆ, ਉਹ ਜੋ ਮੈਨੂੰ ਕਹਿ ਰਿਹਾ ਕਰਨ ਨੂੰ ਉਹ ਸਹੀ ਹੀ ਹੋਏਗਾ। ਉਹ ਇਹ ਨਹੀਂ ਸੋਚਦੀਆਂ ਕਿ ਜੋ ਇਨਸਾਨ ਦਾਅਵਾ ਕਰਦਾ ਹੈ ਕਿ ਤੁਹਾਡੀ ਰੀੜ੍ਹ ਦੀ ਹੱਡੀ ਤੋਂ ਲੈ ਕੇ ਗੋਡਿਆਂ ਦਾ ਦਰਦ, ਦਿਲ ਦੀ ਬਿਮਾਰੀ ਤੋਂ ਲੈ ਕੇ ਲਿਵਰ ਪ੍ਰੋਬਲਮ ਸਭ ਸਹੀ ਕਰ ਦੇਗਾ, ਉਹ ਖੁਦ ਕਿਵੇਂ ਮਰ ਜਾਏਗਾ ਜੇ ਸੰਬੰਧ ਨਹੀਂ ਬਣਾਏਗਾ। ਸੋ ਉਹ ਉਹ ਸਭ ਕਰਦੀਆਂ ਜੋ ਇਹ ਕਹਿੰਦਾ। ਪਰ ਹੌਲੀ ਹੌਲੀ ਹੁਣ ਇਹ ਗੱਲ ਫੈਲਦੀ ਰਹਿੰਦੀ ਆ ਕਿ ਰਾਤ ਨੂੰ ਬਿਕਰਮ ਚੌਧਰੀ ਦੇ ਕਮਰੇ 'ਚ ਕਿਸੇ ਕੁੜੀ ਨੂੰ ਬੁਲਾ ਕੇ, ਮਤਲਬ ਹਰ ਰਾਤ ਇੱਕ ਨਵੀਂ ਕੁੜੀ ਨੂੰ ਬੁਲਾ ਕੇ ਇਹ ਸਭ ਹੁੰਦਾ ਹੈ। ਪਰ ਜ਼ੁਬਾਨ ਖੋਲੇ ਕੌਣ? ਸੋ ਫਾਈਨਲੀ 27 ਫਰਵਰੀ 2015 ਨੂੰ America ਦੇ ਨਿਊਜ਼ ਚੈਨਲਸ ਤੇ ਇੱਕ ਵੀਡੀਓ ਦਿਖਾਈ ਜਾਂਦੀ ਹੈ, ਜਿਸ 'ਚ 6 ਔਰਤਾਂ ਹੁੰਦੀਆਂ ਨੇ ਜੋ ਇਸ ਤੇ ਇਲਜ਼ਾਮ ਲਾਉਂਦੀਆਂ ਨੇ ਇਹਨਾਂ ਦਾ ਸਰੀਰਕ ਤੇ ਮਾਨਸਿਕ ਸ਼ੋਸ਼ਣ ਕਰਨ ਦਾ, ਇਹਨਾਂ ਨਾਲ ਆਪਣੀ ਕਾਮ ਵਾਸਨਾ ਪੂਰੀ ਕਰਨ ਦਾ। ਇਹਨਾਂ ਅਕੋਰਡਿੰਗ ਇਹਨਾਂ ਦਾ ਸ਼ੋਸ਼ਣ ਵੱਖ-ਵੱਖ ਵਕਤ ਤੇ ਵੱਖ-ਵੱਖ ਸੈਂਟਰਸ 'ਚ ਹੋਇਆ ਹੁੰਦਾ, ਪਰ ਕਿਸੇ ਤਰ੍ਹਾਂ ਇਹ ਇਕੱਠੀਆਂ ਹੋ ਜਾਂਦੀਆਂ ਨੇ। ਕਿਸ ਤਰ੍ਹਾਂ, ਇਹ ਮੈਂ ਦੱਸੂੰਗੀ। ਹੁਣ ਇੰਨੇ ਪਾਵਰਫੁਲ ਬੰਦੇ ਤੇ ਜਦੋਂ ਐਡੇ ਸੰਗੀਨ ਇਲਜ਼ਾਮ ਲੱਗਦੇ ਨੇ ਤਾਂ ਦੁਨੀਆ 'ਚ ਇੱਕ ਵਾਰ ਤਾਂ ਭੁਚਾਲ ਆਉਂਦਾ ਹੀ ਹੈ। ਪਰ ਜ਼ਾਹਰ ਤੌਰ ਤੇ ਬਿਕਰਮ ਇਹਨਾਂ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਦਾ ਹੈ। ਇਹਨਾਂ 6 ਕੁੜੀਆਂ 'ਚੋਂ ਇੱਕ ਹੁੰਦੀ ਆ ਸਾਰਾ ਬੋਨ, ਜੋ ਇਕੱਲੀ ਹੁੰਦੀ ਆ ਜਿਸ ਨਾਲ ਇਹ ਵਾਸਨਾ ਪੂਰੀ ਨਹੀਂ ਕਰ ਸਕਿਆ ਹੁੰਦਾ। ਉਸ ਦਾ ਵੀ ਕਾਰਨ ਹੁੰਦਾ ਹੈ ਕਿ ਸਾਰਾ ਪਹਿਲਾਂ ਹੀ ਰਿਨਾਊਂਡ yoga ਐਕਸਪਰਟ ਹੁੰਦੀ ਆ, ਬਸ ਉਸਨੇ ਆਪਣੀ ਕਿਉਰਿਓਸਿਟੀ ਲਈ ਤੇ ਦੇਖਣ ਲਈ ਕਿ ਉਹ ਕੀ ਨਵਾਂ ਸਿੱਖ ਸਕਦੀ ਆ, ਇਹ ਸੈਂਟਰ ਜੁਆਇਨ ਕੀਤਾ ਹੁੰਦਾ ਹੈ। ਉਸ ਨੂੰ ਸਭ yoga ਟੈਕਨੀਕਸ ਦਾ ਪਤਾ ਹੁੰਦਾ ਹੈ, ਐਕਸਪਰਟ ਹੁੰਦੀ ਹੈ। ਸੋ ਆਮ ਸਟੂਡੈਂਟ ਵਾਂਗ ਇਸ ਨੂੰ ਬੇਵਕੂਫ ਨਹੀਂ ਬਣਾਇਆ ਜਾ ਸਕਦਾ ਹੁੰਦਾ। ਸੋ ਉਸ ਨੂੰ ਇਹ ਸਮਝ ਲੱਗ ਜਾਂਦੀ ਹੈ ਕਿ ਬਿਕਰਮ yoga ਦੀ ਚਕਾਚੌਂਧ ਪਿੱਛੇ ਇੱਕ ਕਾਲੀ ਦੁਨੀਆ ਹੈ, ਜਿੱਥੇ ਲਾਲਚ ਹੈ, ਹਵਸ ਹੈ ਤੇ ਧੋਖਾ ਵੀ। ਇੱਥੋਂ ਤੱਕ ਕਿ ਸਾਰਾ ਬਿਕਰਮ ਦੇ ਬਣਾਏ 26 ਪੋਜ਼ਸ ਨੂੰ ਵੀ ਗਲਤ ਦੱਸਦੀ ਆ, ਕਿਉਂਕਿ ਇਹ ਆਪ ਇੱਕ ਐਕਸਪਰਟ ਹੁੰਦੀ ਹੈ। ਇਹ ਸੈਂਟਰ ਨੂੰ ਛੱਡ ਹੁਣ ਇਨਸਾਫ ਦਿਵਾਉਣ ਵੱਲ ਆ ਜਾਂਦੀ ਹੈ ਤੇ ਫਿਰ ਸਾਰਾ ਹੀ ਉਹਨਾਂ ਕੁੜੀਆਂ ਨੂੰ ਇਕੱਠਾ ਕਰਦੀ ਆ ਜਿਨ੍ਹਾਂ ਨਾਲ ਗਲਤ ਹੋਇਆ, ਤੇ ਫਿਰ ਅਦਾਲਤ 'ਚ ਇਹਨਾਂ ਵੱਲੋਂ ਇੱਕ ਰਿਪੋਰਟ ਦਰਜ ਕਰਾਈ ਜਾਂਦੀ ਹੈ। ਇਹ ਰਿਪੋਰਟ ਜ਼ਾਹਰ ਤੌਰ ਤੇ ਬਿਕਰਮ ਦੇ ਖਿਲਾਫ ਹੁੰਦੀ ਹੈ ਤੇ ਇੱਥੇ ਹੀ ਕਹਾਣੀ 'ਚ ਆ ਜਾਂਦਾ ਹੈ ਇੱਕ ਅਨਐਕਸਪੈਕਟਡ ਮੋੜ। ਹੁਣ ਬਿਕਰਮ ਨੇ ਆਪਣੇ ਲਈ ਕੋਈ ਵਕੀਲ ਤਾਂ ਹਾਇਰ ਕਰਨੀ ਹੁੰਦੀ ਹੈ ਉਸ ਦਾ ਕੇਸ ਸਟਰੋਂਗਲੀ ਰੱਖਣ ਲਈ ਡਿਫੈਂਸ ਦੇ ਰੂਪ ਵਿੱਚ, ਤੇ ਉਹ ਹਾਇਰ ਕਰਦਾ ਹੈ ਭਾਰਤੀ ਮੂਲ ਦੀ ਮੀਨਾਕਸ਼ੀ ਨੂੰ। ਮੀਨਾਕਸ਼ੀ ਵੀ ਬਿਕਰਮ ਦੀ ਪਰਸਨੈਲਿਟੀ ਤੋਂ ਪਹਿਲਾਂ ਕਾਫੀ ਇੰਪ੍ਰੈਸ ਹੁੰਦੀ ਹੈ ਤੇ ਉਸ ਨੂੰ ਇਨੀਸ਼ੀਅਲੀ ਲੱਗਦਾ ਹੈ ਕਿ ਬਿਕਰਮ ਨੂੰ ਫਸਾਇਆ ਜਾ ਰਿਹਾ ਹੈ, ਪਰ ਬਾਅਦ ਵਿੱਚ ਘੋਖ ਕਰਨ ਤੇ ਪਤਾ ਲੱਗਦਾ ਹੈ ਕਿ ਬਿਕਰਮ ਹੀ ਗਲਤ ਬੰਦਾ ਹੈ ਤੇ ਉਸਨੇ ਇੰਨੇ ਸਾਲਾਂ 'ਚ ਪਤਾ ਨਹੀਂ ਕਿੰਨੀਆਂ ਹੀ ਕੁੜੀਆਂ ਨਾਲ ਗਲਤ ਕੀਤਾ ਹੈ, ਉਹਨਾਂ ਨੂੰ ਆਪਣਾ ਸ਼ਿਕਾਰ ਬਣਾਇਆ। ਵੈਸੇ ਤਾਂ ਮੀਨਾਕਸ਼ੀ ਵਕੀਲ ਸੀ, ਬਾਕੀ ਮੈਜੋਰਿਟੀ ਆਫ the lawyers ਦੀ ਤਰ੍ਹਾਂ ਉਹ ਵੀ ਪੈਸੇ ਲੈਂਦੀ, ਮਤਲਬ ਨਾ ਰੱਖਦੀ ਕਿ ਉਹ ਬੇਕਸੂਰ ਆ ਜਾਂ ਗੁਨਾਹਗਾਰ ਆ, ਬਸ ਉਹਨੂੰ ਬਚਾ ਦਿੰਦੀ। ਪਰ ਮੀਨਾਕਸ਼ੀ ਦਾ ਜ਼ਮੀਰ ਜਿਉਂਦਾ ਸੀ ਤੇ ਹੁਣ ਉਹਨਾਂ ਨੇ ਬਿਕਰਮ ਲਈ ਸਭ ਤੋਂ ਵੱਡਾ ਖਤਰਾ ਬਣਨਾ ਸੀ। ਹੁਣ ਮੀਨਾਕਸ਼ੀ ਆਪ ਹੀ ਲਾਸ ਐਂਜਲਸ ਦੀ ਇੱਕ ਅਦਾਲਤ 'ਚ ਬਿਕਰਮ ਖਿਲਾਫ ਕੇਸ ਦਰਜ ਕਰਾ ਦਿੰਦੀ ਹੈ। ਜਨਵਰੀ 2016 'ਚ ਲਾਸ ਐਂਜਲਸ ਕੋਰਟ ਬਿਕਰਮ ਚੌਧਰੀ ਨੂੰ ਇਹਨਾਂ ਸਾਰੀਆਂ ਔਰਤਾਂ ਨੂੰ 7 ਮਿਲੀਅਨ ਦਾ ਫਾਈਨ ਅਦਾ ਕਰਨ ਦੇ ਹੁਕਮ ਦਿੰਦੀ ਹੈ। ਇਸ ਤੇ ਵੈਸੇ ਕਈ ਜਨਾਨੀਆਂ ਵੱਲੋਂ ਮੁਕੱਦਮੇ ਕੀਤੇ ਜਾਂਦੇ ਨੇ। ਜਾਫਾ ਬਰਡੇਨ ਵੱਲੋਂ ਦਾਇਰ ਕੀਤਾ ਗਿਆ ਮੁਕੱਦਮਾ ਚੌਧਰੀ ਦੇ ਖਿਲਾਫ ਅਜਿਹੇ 6 ਮਾਮਲਿਆਂ ਵਿੱਚੋਂ ਪਹਿਲਾ ਸੀ। ਜਿਸ Mandeep Kaur Sandhu ਦਾ ਸ਼ੁਰੂ 'ਚ ਜ਼ਿਕਰ ਕੀਤਾ ਸੀ, ਉਹ ਚੌਧਰੀ ਦੇ ਖਿਲਾਫ ਬਿਆਨ ਦੇਣ ਵਾਲੇ 70 ਗਵਾਹਾਂ ਵਿੱਚੋਂ ਇੱਕ ਸੀ, ਜਿਸ ਦੇ ਬਾਅਦ ਉਹਨੂੰ ਪਹਿਲਾਂ ਹੀ ਲਗਭਗ 10 ਲੱਖ ਡਾਲਰ ਦਾ ਮੁਆਵਜ਼ਾ ਦਿੱਤਾ ਜਾ ਚੁੱਕਾ ਹੈ। ਹੁਣ ਵਾਰੀ ਹੁੰਦੀ ਆ ਬਿਕਰਮ ਦੀਆਂ ਮਨਪਸੰਦ ਮਹਿੰਗੀਆਂ ਕਾਰਾਂ ਨੂੰ ਜ਼ਬਤ ਕਰਨ ਦੀ, ਕਿਉਂਕਿ ਹੁਣ ਇਸ ਸਾਮਰਾਜ ਦੇ ਕਾਲੇ ਸੱਚ ਤੋਂ ਪਰਦਾ ਉੱਠਿਆ ਹੁੰਦਾ, ਕਾਰਵਾਈਆਂ ਹੋਣੀਆਂ ਹੁੰਦੀਆਂ। ਬਿਕਰਮ ਦੀਆਂ ਜਾਨ ਹੁੰਦੀਆਂ ਨੇ ਉਸ ਦੀਆਂ ਲਗਜ਼ਰੀ ਕਾਰਾਂ। ਉਹ ਕੈਨੇਡਾ, ਮੈਕਸੀਕੋ ਜਾਂ ਹੋਰ ਰੂਟਾਂ ਥਾਣੀ ਕਾਰਾਂ ਨੂੰ ਇੱਧਰ-ਉੱਧਰ ਕ੍ਰਾਸ ਕਰਾਉਣ ਦੀ ਕੋਸ਼ਿਸ਼ ਕਰਦਾ ਹੈ, ਮਤਲਬ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਫਿਰ ਵੀ ਕਹਿੰਦੇ ਨੇ ਕਿ ਇਹਦੀਆਂ ਸਾਰੀਆਂ ਕਾਰਾਂ ਨੂੰ ਜ਼ਬਤ ਕਰ ਲਿਆ ਜਾਂਦਾ ਹੈ। ਕਾਰਾਂ ਤਾਂ ਜ਼ਬਤ ਹੋ ਜਾਂਦੀਆਂ, ਪਰ ਬਿਕਰਮ ਚੌਧਰੀ ਭੱਜ ਜਾਂਦਾ, ਪਹਿਲਾਂ ਭਾਰਤ ਤੇ ਫਿਰ ਮੈਕਸੀਕੋ। America ਲਈ ਇਹ ਵੀ ਮੋਸਟ ਵਾਂਟਡ ਹੈ। ਮੈਕਸੀਕੋ 'ਚ ਇਹ ਅੱਜ ਵੀ ਆਪਣਾ ਯੋਗ ਸਿਖਾਉਂਦਾ ਹੈ ਤੇ ਸਿੱਖਣ ਵਾਲੇ ਵੀ ਆਉਂਦੇ ਨੇ। ਸਪੇਨ ਨਾਲ ਵੀ ਇਸ ਦੇ ਤਾਰ ਜੁੜੇ ਨੇ। 2019 'ਚ ਨੈਟਫਲਿਕਸ ਤੇ ਵੀ ਇਸ ਸੈਲਫ ਸਟਾਈਲਡ ਯੋਗ ਗੁਰੂ ਦੀ ਵੈਬ ਸੀਰੀਜ਼ ਬਣੀ ਆ, ਜੋ ਕਿ ਬਥੇਰੀ ਹਿੱਟ ਵੀ ਹੋਈ ਹੈ। ਹੁਣ ਜੋ ਕਹਿੰਦੇ ਨੇ ਕਿ ਪਾਪ ਦਾ ਘੜਾ ਇੱਕ ਦਿਨ ਭਰ ਜਾਂਦਾ ਹੈ, ਅੱਜ ਵੀ ਬਿਕਰਮ ਚੌਧਰੀ ਤਾਂ ਮਜ਼ੇ 'ਚ ਹੈ। ਤੇ ਉਹ ਲੋਕ ਵੀ ਪਤਾ ਨਹੀਂ ਕਿਹੜੇ ਨੇ ਜੋ ਅੱਜ ਤੱਕ ਇਸ ਨਾਲ ਜੁੜੇ ਨੇ। ਇਸ ਉਮਰ 'ਚ ਆ ਕੇ ਵੀ ਇਹਨੇ ਆਪਣਾ ਜ਼ੋਰ ਨਹੀਂ ਛੱਡਿਆ। ਇਹ ਬਣਿਆ ਹੋਇਆ ਹੈ ਬਿਕਰਮ ਹੌਟ yoga ਚੌਧਰੀ। ਸੋ ਇਹ ਸੀ ਇਸ ਦੀ ਸੱਚੀ ਕਹਾਣੀ ਜੋ ਅਜੇ ਤੱਕ ਜਾਰੀ ਹੈ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।